ਤਨ ਨੂੰ ਮੈਲ ਲੱਗ ਜਾਵੇ, ਇਹਨੂੰ ਸਾਬਣ, ਸੋਡਾ, ਕੈਮੀਕਲ ਆਦਿ ਵਰਤ ਕੇ ਸਾਫ਼ ਕੀਤਾ ਜਾ ਸਕਦਾ ਹੈ। ਜੇਕਰ ਮਨ ਮੈਲਾ ਹੋ ਜਾਏ ਨਾ, ਮਨ ਨੂੰ ਧੋਣ ਦਾ ਇੱਕੋ ਇੱਕ ਉਪਾਅ, ਇੱਕੋ ਇੱਕ ਤਰੀਕਾ ਹੈ, ਉਹ ਹੈ ਸਤ ਸੰਗਤ ਕਰਨੀ। ਸਤਿਗੁਰੂ ਜੀ ਆਪਣੀ ਬਾਣੀ ਵਿੱਚ ਇਹ ਵੀ ਲਿਖਦੇ ਆ, ਭਰੀਐ ਹੱਥ ਪੈਰ ਤਨ ਦੇਹ, ਪਾਣੀ ਧੋਤਾ ਤਰਸ ਖੇਹ, ਮੂਤ ਪਲੀਤੀ ਕੱਪੜ ਹੋਏ, ਜੇ ਸਾਬੂਣ ਲਈਐ ਉਹ ਧੋਏ, ਭਰੀਐ ਮਤ ਪਾਪਾਂ ਕੇ ਸੰਗ, ਉਹ ਧੋਪੈ ਨਾਵਾ ਕੇ ਰੰਗ। ਜਿੰਨਾ ਕੁ ਸਮਾਂ ਸਤਿਗੁਰੂ ਸਮੱਤ ਬਖਸ਼ਦੇ ਹਨ, ਇੱਥੇ ਬੈਠਣ ਦਾ ਯਤਨ ਕਰੀਏ। ਅਸੀਂ ਗੁਰੂ ਨਾਨਕ ਦੇ ਦਰਬਾਰ ਵਿੱਚ ਆਏ ਹਾਂ, ਜਿਹੜਾ ਸਾਡਾ ਮਨ ਨਾ, ਮਨ ਕਈ ਆ ਜਾਂਦੇ ਆ। ਇੱਥੇ ਸਰੀਰ ਕਰਕੇ ਨਾ ਬੈਠੀਏ, ਮਨ ਕਰਕੇ ਬੈਠਣ ਦਾ ਯਤਨ ਕਰੀਏ, ਧਿਆਨ ਕੇਂਦਰਿਤ ਕਰਨ ਦਾ ਯਤਨ ਕਰੀਏ। ਜਦੋਂ ਅਸੀਂ ਧਿਆਨ ਕੇਂਦਰਿਤ ਕਰਾਂਗੇ ਨਾ, ਇੱਥੇ ਮਨ ਜੋੜ ਕੇ ਬੈਠ ਜਾਵਾਂਗੇ, ਜਿਹੜਾ ਸਾਡੇ ਸਵਾਸ ਹਨ ਉਹ ਸਫਲੇ ਹੋ ਸਕਦੇ ਆ। ਗੱਜ ਕੇ ਸਤਨਾਮ ਸ੍ਰੀ
ਵਾਹਿਗੁਰੂ ਜੀ।
ਸਤ ਜੋ ਗੁਰੂ ਚਰਨਾਂ 'ਚ ਬੈਠ ਕੇ ਮਨ ਕਰਕੇ ਜੁੜ ਜਾਂਦੇ ਆ। ਸਤਿਗੁਰੂ ਜੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਪਾਰ ਕਰਦਾ ਮੱਖਣ ਸ਼ਾਹ ਲੁਬਾਣਾ, ਜਦੋਂ ਇਹ ਕਿਰਤ ਕਮਾਈ ਕਰਦਾ ਨਾ, ਉਹਦੇ ਵਿੱਚ ਦਸਵੰਧ ਕੱਢ ਕੇ ਗੁਰੂ ਨਾਨਕ ਦੇ ਲੇਖੇ ਵਿੱਚ ਪਾ, ਗੁਰੂ ਨਾਨਕ ਦੇ ਚਰਨਾਂ ਵਿੱਚ ਪਾ ਦਿੰਦਾ। ਗੱਜ ਕੇ ਸਤਨਾਮ ਸ੍ਰੀ ਵਾਹਿਗੁਰੂ। ਕੀ ਹੋਇਆ, ਇੱਕ ਦਿਨ ਬਾਹਰਲੀ ਕੰਟਰੀ ਦੇ ਵਿੱਚੋਂ ਵਪਾਰ ਕਰਕੇ ਜਦੋਂ ਆ ਰਹੇ ਸੀ ਨਾ, ਜਿਹੜੇ ਪੁਰਾਤਨ ਬੇੜੇ ਸਨ, ਇਹ ਇੰਜਣ ਵਾਲੇ ਨਹੀਂ ਹੋਇਆ ਕਰਦੇ ਸੀ, ਹਵਾ ਦੇ ਜ਼ੋਰ ਦੇ ਨਾਲ ਇਹਨੂੰ ਚਲਾਇਆ ਕਰਦੇ ਸੀ, ਮਲਾਹ ਚਲਾਇਆ ਕਰਦੇ ਸੀ। ਕੀ ਹੋਇਆ, ਸਤਿਗੁਰਾਂ ਦੀ ਐਸੀ ਕਿਰਪਾ ਕਰੋਪੀ ਹੋਈ, ਕਹਿੰਦੇ ਸਮੇਂ ਨੇ ਐਸੀ ਕਰਵਟ ਬਦਲੀ, ਜਿਹੜਾ ਜਹਾਜ਼ ਚਲਾਉਣ ਵਾਲੇ ਮਲਾਹ ਨਾ, ਜਹਾਜ਼ ਹਵਾ ਦੇ ਜ਼ੋਰ ਦੇ ਨਾਲ ਇੱਕ ਰੇਤੀ ਦੀ ਤਹਿ ਤੇ ਚੜ੍ਹ ਗਿਆ। ਮਲਾਹਾਂ ਨੇ ਬੜੇ ਯਤਨ ਕੀਤੇ ਵੀ ਜਹਾਜ਼ ਨੂੰ ਅੱਗੇ ਤੋਰਿਆ ਜਾਵੇ, ਪਰ ਨਹੀਂ। ਕਹਿੰਦੇ ਜਿੰਨੇ ਵਪਾਰੀ ਸੀ ਨਾ, ਸੋਚਦੇ ਆ ਕਿ ਅੱਜ ਸਮਾਂ ਐਸਾ ਆ ਗਿਆ, ਸ਼ਾਇਦ ਇੱਥੇ ਡੁੱਬ ਕੇ ਸਾਡੇ ਸਵਾਸ ਪੂਰੇ ਹੋ ਜਾਣ, ਇੱਥੇ ਮਰ ਜਾਈਏ। ਆਪਾਂ ਆਪਣੇ ਹੀਰਾ ਫਕੀਰਾਂ ਨੂੰ ਧਿਆਉਣਾ ਸ਼ੁਰੂ ਕਰ ਦਿੱਤਾ। ਆਖਰਕਾਰ ਮੱਖਣ ਸ਼ਾਹ ਲੁਬਾਣੇ ਨੇ ਇੱਕੋ ਗੁਰੂ ਨਾਨਕ ਦੇ ਦਰ ਘਰ ਦੀ ਟੇਕ ਹੈ, ਇੱਕੋ ਗੁਰੂ ਕਾ ਆਸਰਾ ਹੈ। ਕਹਿੰਦੇ ਗੁਰੂ ਨਾਨਕ ਸਾਹਿਬ ਦੇ ਚਰਨਾਂ 'ਚ ਕੀਤੀ ਅਰਦਾਸ ਗਲ 'ਚ ਪੱਲਾ ਡਾਲ ਕੇ, ਜਿਸ ਤਰ੍ਹਾਂ ਮੱਖਣ ਸ਼ਾਹ ਲੁਬਾਣਾ ਗੁਰੂ ਨਾਨਕ ਦੇ ਚਰਨਾਂ ਧਿਆਨ ਜੋੜ ਕੇ ਅਰਦਾਸਾਂ ਕਰਦਾ ਹੈ, ਉਹਨਾਂ ਬੋਲਾਂ ਢਾਡੀ ਜਥਾ ਆਪਣੇ ਸ਼ਬਦਾਂ 'ਚ ਇਹ ਇਸ ਤਰ੍ਹਾਂ ਬਿਆਨ ਕਰਦੇ।
ਗੁਜ਼ਾਰਦਾ ਸੱਚੇ ਪਾਤਸ਼ਾਹ ਦੀ ਆਸ ਪੁਜਾਈ, ਗਲ ਪੱਲਾ ਪਾ ਕੇ ਅਰਜ਼ਾਂ ਗੁਜ਼ਾਰਦਾ, ਸੱਚੇ ਪਾਤਸ਼ਾਹ ਦੀ ਆਸ ਪੁਜਾਈ।
ਸਾਗਰੋਂ ਵਿਚਾਲੇ ਜਾਵੇ ਡੁੱਬਦਾ ਨੀ ਬੇੜਾ ਸਾਗਰੋਂ, ਸਾਗਰੋਂ ਵਿਚਾਲੇ ਜਾਵੇ ਡੁੱਬਦਾ, ਚੱਪ ਮੇਰ ਦੀ ਨਜ਼ਰ ਵਾਲਾ ਨੀ। ਬੇੜਾ ਸਾਗਰੋਂ ਵਿਚਾਲੇ ਜਾਵੇ ਡੁੱਬਦਾ, ਚੱਪ ਮੇਰ ਦੀ ਨਜ਼ਰ ਵਾਲਾ ਨੀ। ਕਹੇ ਸੇਵਕ ਜਨ ਮਾਨੈ, ਪਰਤੱਖ ਗੁਰੂ ਨਿਸਤਾਰੇ। ਸਮਾਂ ਤੇ ਸਵਸ ਦੋਵੇਂ ਹੋਣ ਸਫਲੇ, ਜੇ ਮੰਗੀਆਂ ਮੁਰਾਦਾਂ ਪਾਵੇ। ਸਮਾਂ ਤੇ ਸਵਸ ਦੋਵੇਂ ਹੋਣ ਸਫਲੇ, ਮੂੰਹ ਮੰਗੀਆਂ ਮੁਰਾਦਾਂ ਪਾਵੇ। ਕਦਮ ਕਦਮ ਉਹਦਾ ਲੇਖ ਲੱਗਦਾ, ਕਦਮ ਕਦਮ ਉਹਦਾ ਲੇਖ ਲੱਗਦਾ, ਜੋ ਵੀ ਚੱਲ ਕੇ ਦੁਆਰੇ ਤੇਰੇ ਆਵੇ। ਕਦਮ ਕਦਮ ਉਹਦਾ ਲੇਖ ਲੱਗਦਾ, ਜੋ ਵੀ ਚੱਲ ਕੇ ਦੁਆਰੇ ਤੇਰੇ ਆਵੇ। ਸੰਗਤਾਂ 'ਚ ਇੱਕ ਜਿੰਨਾ ਵਾਹਿਗੁਰੂ ਧਿਆਏ, ਜਨਮ ਮਨੁੱਖਾਂ ਦਾ ਸਫਲ ਬਣਾਏ। ਸੰਗਤਾਂ 'ਚ ਇੱਕ ਜਿੰਨਾ ਵਾਹਿਗੁਰੂ ਧਿਆਏ, ਜਨਮ ਮਨੁੱਖਾਂ ਦਾ ਸਫਲ ਬਣਾਏ। ਇੱਕ ਇੱਕ ਪਲ ਉਹਦਾ ਹੋ, ਇੱਕ ਇੱਕ ਪਲ ਉਹਦਾ ਲੇਖ ਲੱਗਦਾ, ਸੇਵਾ ਸੰਗਤਾਂ ਦੀ ਜਿਹੜਾ ਵੀ ਕਮਾਵੇ। ਕਦਮ ਕਦਮ ਉਹਦਾ ਲੇਖ ਲੱਗਦਾ, ਜੋ ਵੀ ਚੱਲ ਕੇ ਦੁਆਰੇ ਤੇਰੇ ਆਵੇ। ਕਦਮ ਕਦਮ ਉਹਦਾ ਲੇਖ ਲੱਗਦਾ, ਜੋ ਵੀ ਚੱਲ ਕੇ ਦੁਆਰੇ ਤੇਰੇ ਆਵੇ।
ਕਦਮ ਕਦਮ ਉਹਦਾ ਲੇਖ ਲੱਗਦਾ, ਦਰ ਚੱਲ ਕੇ ਦੁਆਰੇ ਤੇਰੇ ਆਵੇ। ਜੋ ਸੇਵਾ ਭਾਗਾਂ ਵਾਲੇ ਜੋ ਪੁਰਾਣੀ ਨੇ, ਗੁਰੂ ਸਾਹਿਬ ਅਸੀਂ ਕਰਦੇ ਜੋ ਸੇਵਾ ਬੰਦਗੀ ਪ੍ਰੇਮ ਨਾਲ ਨੇ, ਗੁਰੂ ਸਾਹਿਬ ਅਸੀਂ ਦੇ ਦਿਆਲ ਨੇ। ਜਿਹਦੇ ਉੱਤੇ ਗੁਰੂ ਹੈ ਹੋ, ਜਿਹਦੇ ਉੱਤੇ ਗੁਰੂ ਹੈ ਨਿਹਾਲ ਹੋਵਦਾ, ਬੰਦਾ ਠੱਗ ਤੋਂ ਸੱਜਣ ਬਣ ਜਾਵੇ। ਕਦਮ ਕਦਮ ਉਹਦਾ ਲੇਖ ਲੱਗਦਾ, ਜਦ ਚੱਲ ਕੇ ਦੁਆਰੇ ਤੇਰੇ ਆਵੇ। ਕਦਮ ਕਦਮ ਉਹਦਾ ਲੇਖ ਲੱਗਦਾ, ਜਦ ਚੱਲ ਕੇ ਦੁਆਰੇ ਤੇਰੇ ਆਵੇ।
ਜਿੰਨੀਆਂ ਵੀ ਸਿੱਖ ਸੰਗਤਾਂ ਗੁਰੂ ਦਰਬਾਰ ਵਿੱਚ ਬੈਠ ਕੇ ਗੁਰੂ ਕੀ ਗੋਦ ਦਾ ਨਿੱਘ ਮਾਣ ਰਹੇ ਹੋ, ਆ ਫਤਿਹ ਦੀ ਸਾਂਝ ਪਾਈ। ਇੱਕ ਸ਼ਾਇਰ ਨੇ ਫਤਿਹ ਬਾਰੇ ਦੋ ਲਾਈਨਾਂ ਲਿਖਿਆ। ਸ਼ਾਇਰ ਲਿਖਦਾ ਹੈ, ਸਤਿਗੁਰੂ ਉਸ ਦੇ ਕਾਰਜ ਕਰੇ ਪੂਰੇ, ਜਦੋਂ ਗੁਰੂ ਦਰ ਚੱਲ ਕੇ ਆਉਂਦਾ ਸਿੱਖ, ਉਦੋਂ ਗੁਰੂ ਦਾ ਸਿੱਖ ਵੱਲ ਮੁਖ ਹੁੰਦਾ ਹੈ। ਜਦੋਂ ਸਿੱਖ ਨੂੰ ਫਤਿਹ ਬੁਲਾਉਂਦਾ ਸਿੱਖ, ਜਿਹੜਾ ਗੱਜ ਕੇ ਫਤਿਹ ਬੁਲਾਉਂਦਾ ਹੈ, ਉਹਦੀ ਆਤਮਾ ਵੀ ਫਤਿਹ ਪਾ ਜਾਂਦੀ।
ਸਿੱਖ
ਜਿਹੜਾ ਫਤਿਹ ਤੋਂ ਕਰੇ ਸੰਕੋਚ ਮਾਸਾ, ਉਹਨੂੰ ਫਤਿਹ ਵੀ ਫਤਿਹ ਬੁਲਾ ਜਾਂਦੀ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜਿੰਨੀਆਂ ਵੀ ਸਿੱਖ ਸੰਗਤਾਂ ਗੁਰੂ ਕੀ ਗੋਦ ਦਾ ਨਿੱਘ ਮਾਣ ਰਹੇ ਹੋ, ਆਪ ਧੰਨਤਾ ਦੇ ਯੋਗ ਵਧਾਈ ਦੇ ਪਾਤਰ ਵਡਭਾਗੇ ਹੋ। ਸਤਿਗੁਰੂ ਜੀ ਆਪਣੀ ਬਾਣੀ ਵਿੱਚ ਲਿਖਦੇ ਆ, ਵਡਭਾਗੀ ਹਰ ਸੰਗਤ ਪਾਵੈ, ਭਾਗਹੀਣ ਭ੍ਰਮ ਚੋਟਾਂ ਖਾਵੈ, ਬਿਨ ਭਾਗਾਂ ਸਤ ਸੰਗ ਨ ਲੱਭੈ, ਬਿਨ ਸੰਗਤ ਮੈਲ ਭੀਜੈ ਜੀਉ। ਸੋਚਣ ਵਾਲੀ ਗੱਲ ਹੈ, ਸਤਿਗੁਰੂ ਜੀ ਕਿਹੜੀ ਮੈਲ ਦੀ ਗੱਲ ਕਰ ਰਹੇ ਹੈ? ਜੇਕਰ ਸਾਡੀ
ਦੁਬਾਰੇ ਫਿਰ ਸਹੀ ਰਸਤੇ ਤੇ ਲਿਆਉਣ ਲਈ, ਕਿਉਂਕਿ ਅੱਜ ਕੱਲ੍ਹ ਦੀ ਜਨਰੇਸ਼ਨ ਹੈ, ਕੁਛ ਬਾਹਰਲੇ ਮੁਲਕਾਂ ਨੂੰ ਜਾ ਰਹੀ ਹੈ ਭੱਜੀ ਔਰ ਕੁਛ ਜਿਹੜੇ ਨੌਜਵਾਨ ਪੀੜ੍ਹੀ ਆ ਉਹ ਕੁਛ ਨਸ਼ਿਆਂ ਦੇ ਵਿੱਚ ਵੀ, ਕਿਸ ਤਰ੍ਹਾਂ ਦੇ ਉਪਰਾਲੇ ਆ ਜਿਹੜੇ ਬੈਲਜੀਅਮ ਸਭਾ ਵੱਲੋਂ ਕੀਤੇ ਜਾ ਰਹੇ?
ਅੱਜ ਸਵੇਰੇ ਜੋ ਢਾਡੀ ਵਾਰਾਂ ਦਾ ਉਪਰਾਲਾ ਸਰਦਾਰ ਸੁਖਦੇਵ ਸਿੰਘ ਜੀ ਬੈਲਜੀਅਮ ਵੱਲੋਂ ਕੀਤਾ ਗਿਆ, ਉਹ ਵੇਖਿਆ, ਸਾਨੂੰ ਬੜਾ ਚੰਗਾ ਲੱਗਾ। ਇਹ ਇੱਕ ਸਾਡੀ ਪੁਰਾਤਨ ਸਿੱਖੀ ਦੀ ਰਵਾਇਤ ਵੀ ਹੈ ਤੇ ਸਿੱਖੀ ਵਿੱਚ ਜੋਸ਼ ਭਰ ਕੇ ਸਿੱਖਾਂ ਨੂੰ ਸਿੱਖੀ ਵੱਲ ਤੋਰਨ ਲਈ ਇੱਕ ਬੜਾ ਵੱਡਾ ਉਪਰਾਲਾ ਹੈ। ਤੇ ਅਸੀਂ ਵੀ ਪਿੱਛੇ ਜੇ ਇਤਿਹਾਸ ਵਿੱਚ ਨਜ਼ਰ ਵੀ ਮਾਰੀਏ ਤੇ ਇਹਨਾਂ ਵਾਰਾਂ ਦੇ ਸਦਕਾ ਹੀ ਕਦੇ ਸਿੱਖ ਰਾਜ ਕਾਇਮ ਹੋਇਆ ਸੀ। ਸੋ ਸਾਨੂੰ ਵੱਧ ਚੜ੍ਹ ਕੇ ਇਹ ਪੁਰਾਤਨ ਜਿਹੜੇ ਆ ਰਵਾਇਤਾਂ ਨੇ, ਉਹਨਾਂ ਨੂੰ ਸੁਰਜੀਤ ਕਰਨਾ ਚਾਹੀਦਾ ਹੈ। ਸਿੱਖ ਕੌਮ ਬਹੁਤ ਸਾਰੀਆਂ ਰਵਾਇਤਾਂ ਭੁੱਲ ਗਈ ਹੈ। ਸ਼ਾਇਦ ਇਸੇ ਕਰਕੇ ਹੀ ਕੌਮ ਜਿਹੜੀ ਉਹ ਨਸ਼ਿਆਂ ਵੱਲ ਨੂੰ ਜਾਂ ਹੋਰ ਮਾੜੀਆਂ ਮਾੜੇ ਪਾਸਿਆਂ ਨੂੰ ਚੱਲ ਚੱਲ ਪਈ ਹੈ। ਸੋ ਇਹ ਬੜਾ ਵੱਡਾ ਵਧੀਆ ਯਤਨ ਹੈ। ਸਾਨੂੰ ਇਸ ਤਰ੍ਹਾਂ ਦੇ ਹੋਰ ਵੀ ਉਪਰਾਲੇ ਕਰਕੇ ਸਿੱਖ ਕੌਮ ਨੂੰ ਸੇਧ ਦੇ ਕੇ ਸਹੀ ਰਸਤੇ ਵੱਲ ਤੋਰਨਾ ਚਾਹੀਦਾ, ਤਾਂ ਕਿ ਅਸੀਂ ਜੋ ਗੁਰੂ ਨਾਨਕ ਸਾਹਿਬ ਜੀ ਦਾ ਉਪਦੇਸ਼ ਸਾਨੂੰ ਦਿੱਤਾ ਹੋਇਆ ਹੈ, ਸੱਚੀ ਸੱਚੇ ਮਨ ਨਾਲ ਉਸ ਉਪਦੇਸ਼ ਨੂੰ ਆਪਣੇ ਅੰਦਰ ਵਸਾਈਏ ਤੇ ਹੋਰ ਸੰਗਤ ਨੂੰ ਵੀ ਪ੍ਰੇਰ ਕੇ ਇਸ ਪਾਸੇ ਨੂੰ ਮੋੜੀਏ ਜੀ। ਵਾਹਿਗੁਰੂ।
ਬੈਲਜੀਅਨ ਸਾਹਿਬ, ਜਿਸ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ ਆ ਤੁਹਾਡੇ ਵੱਲੋਂ, ਕਿਉਂਕਿ ਸਿੱਖੀ ਨੂੰ ਪ੍ਰਫੁੱਲਤ ਕਰਨ ਵਾਸਤੇ ਤੁਸੀਂ ਸਮੇਂ-ਸਮੇਂ ਤੇ ਸਿੱਖਾਂ ਦੇ ਜਿਸ ਤਰ੍ਹਾਂ ਦੇ ਇੱਕ ਧਾਰਮਿਕ ਚਿੰਨ੍ਹ ਵੀ ਆ ਜਾਂ ਕੋਈ ਵੀ ਹੋਰ ਕਈ ਤਰ੍ਹਾਂ ਦੇ ਉਪਰਾਲੇ ਕਰ ਰਹੇ ਹੋ, ਕਿਉਂਕਿ ਜਿਹੜਾ ਅੱਜ ਦੇ ਹਾਲਾਤ ਨੂੰ ਦੇਖ ਕੇ ਕਾਫੀ ਜ਼ਿਆਦਾ ਇੱਕ ਸਿੱਖ ਕੌਮ ਵਾਸਤੇ ਇੱਕ ਬਹੁਤ ਔਖੀ ਘੜੀ ਹੈ, ਕਿਉਂਕਿ ਨਸ਼ਿਆਂ ਦੇ ਵਿੱਚ ਗੁਲਤਾਨ ਹੋ ਰਿਹਾ। ਜਿਹੜੇ ਤੁਹਾਡੇ ਉਪਰਾਲੇ ਕੀਤੇ ਜਾ ਰਹੇ, ਜਿੱਥੇ ਤੁਸੀਂ ਹੋਰ ਸਮਾਜ ਸੇਵੀ ਕੰਮ ਕਰਦੇ ਹੋ, ਉਹਨਾਂ ਦੇ ਨਾਲ ਨਾਲ ਤੁਸੀਂ ਅੱਜ ਜਿਵੇਂ ਕਿ ਢਾਡੀ ਵਾਰਾਂ ਵਾਸਤੇ ਤੁਸੀਂ ਇੱਕ, ਕਿਉਂਕਿ ਸਿੱਖ ਕੌਮ ਨੂੰ ਖੜ੍ਹਾ ਕਰਨ ਵਾਸਤੇ ਗੁਰੂ ਗੋਬਿੰਦ ਸਿੰਘ ਨੇ ਵੀ ਕਿਸੇ ਟਾਈਮ ਜਦੋਂ ਢਾਡੀ ਵਾਰਾਂ ਗਾਣੀਆਂ ਸ਼ੁਰੂ ਕਰਾਈਆਂ ਸੀਗੀਆਂ ਤਾਂ ਉਹਦੇ ਨਾਲ ਕਾਫੀ ਸਿੱਖ ਕੌਮ ਦੇ ਵਿੱਚ ਜੋਸ਼ ਪੈਦਾ ਹੋਇਆ ਸੀਗਾ। ਅੱਜ ਵੀ ਤੁਸੀਂ ਉਸ ਤਰ੍ਹਾਂ ਦਾ ਉਪਰਾਲਾ ਕੀਤਾ, ਕੀ ਤੁਸੀਂ ਕਹਿਣਾ ਚਾਹੋਗੇ?
ਧੰਨਵਾਦ ਜੀ, ਬਹੁਤ ਤੁਹਾਡਾ ਸਵਾਲ ਵਾਜਬ ਹੈ। ਵਾਕਈ ਇਸੇ ਤਰ੍ਹਾਂ ਹੀ ਇਸ ਵੇਲੇ ਸਭ ਤੋਂ ਵੱਡਾ ਜੋ ਖਾਸ ਕਰਕੇ ਮੈਨੂੰ ਨਜ਼ਰ ਆ ਰਿਹਾ ਹੈ ਕਿ ਜਿਸ ਤਰ੍ਹਾਂ ਗੁਰੂ ਘਰਾਂ ਦੇ ਜਿੰਨਾ ਵੀ ਕਾਰੋਬਾਰ, ਜਿਵੇਂ ਗੁਰੂ ਘਰਾਂ ਦੇ ਵਿੱਚ ਮਰਿਆਦਾ ਦੇ ਨਾਲ ਕੰਮ ਨਹੀਂ ਹੋ ਰਹੇ, ਇਸ ਚੀਜ਼ ਨੂੰ ਬੜਾ ਦੁੱਖ ਲੱਗਦਾ। ਖਾਸ ਕਰਕੇ ਗੁਰੂ ਘਰ ਦੇ ਵਜ਼ੀਰ, ਗੁਰੂ ਘਰ ਦੇ ਪਾਠੀ ਸਿੰਘ, ਪ੍ਰਚਾਰਕ, ਉਹਨਾਂ ਦੇ ਬੱਚੇ ਇਹ ਲਾਈਨ 'ਚ ਨਹੀਂ ਆ ਰਹੇ। ਇਹ ਬੜਾ ਵੱਡਾ ਦੁਖਾਂਤ ਹੈ, ਕਿਉਂਕਿ ਨੌਜਵਾਨ ਸਾਡੇ ਬੱਚੇ ਜਿਹੜੇ ਨੇ ਉਹ ਦਸ ਬਾਰਾਂ ਜਮਾਤਾਂ ਕਰਕੇ ਉਹ ਬਾਹਰ ਦੀ ਕੋਸ਼ਿਸ਼ 'ਚ ਲੱਗੇ ਹੋਏ ਨੇ। ਇਸ ਵਾਸਤੇ ਮੈਂ ਇਹ ਉਪਰਾਲਾ ਆਪਣੇ ਸਾਰੇ ਸਾਥੀਆਂ ਦੇ ਨਾਲ ਰਲ ਕੇ ਕਰ ਰਿਹਾ ਵਾਂ ਅਤੇ ਇਹ ਬਹੁਤ ਮੈਨੂੰ ਵਧੀਆ ਵੀ ਲੱਗਾ। ਅੱਜ ਜੋ ਢਾਡੀ ਜਥਾ ਆਇਆ ਸੀ, ਉਹਦੇ ਵਿੱਚ ਸੰਗਤਾਂ ਨੇ ਬਹੁਤ ਹੀ ਉਤਸ਼ਾਹ ਦੇ ਨਾਲ ਸੰਗਤਾਂ ਪਹੁੰਚੀਆਂ ਅਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਲਿਆਂ ਨੇ ਵੀ ਬਹੁਤ ਸਾਥ ਦਿੱਤਾ। ਮੈਂ ਬਹੁਤ ਸਾਰਿਆਂ ਦਾ ਰਿਣੀ ਹਾਂ, ਧੰਨਵਾਦ ਬਹੁਤ ਬਹੁਤ।
ਜਿਵੇਂ ਕਿ ਅੱਜ ਗੁਰਦੁਆਰਾ ਗੁਰੂ ਤੇਗ ਬਹਾਦਰ ਸਾਹਿਬ ਵਿਖੇ ਇਹ ਢਾਡੀ ਵਾਰਾਂ ਲਾਈਆਂ ਗਈਆਂ ਸੀਗੀਆਂ, ਤਾਂ ਇਹ ਕੀ ਲੱਗਦਾ ਤੁਹਾਨੂੰ ਇਸ ਤਰ੍ਹਾਂ ਦੇ ਉਪਰਾਲੇ ਆਉਣ ਵਾਲੇ ਸਮੇਂ ਦੇ ਵਿੱਚ ਵੱਧ ਚੜ੍ਹ ਕੇ ਹੋਰ ਵੀ ਕੀਤੇ ਜਾਣਗੇ?
ਦੇਖੋ, ਕੋਸ਼ਿਸ਼ ਸੰਗਤਾਂ ਦੇ ਨਾਲ ਹੁੰਦੀ ਹੈ, ਜੇ ਸੰਗਤ ਸਾਥ ਦੇਵੇ ਤੇ ਫਿਰ ਦਿਲ ਕਰਦਾ ਕਿ ਹੋਰ ਇਸ ਤੋਂ ਵੱਧ ਚੜ੍ਹ ਕੇ ਵੀ ਕੰਮ ਕਰਦੇ ਰਹੀਏ।
ਕੀ ਤੁਸੀਂ ਉਪਦੇਸ਼ ਦੇਣਾ ਚਾਹੋਗੇ ਹੋਰ ਜਿਹੜੀਆਂ ਸਿੱਖ ਸੰਗਤਾਂ ਉਹਨਾਂ ਨੂੰ?
ਮੇਰਾ ਸਭ ਤੋਂ ਵੱਡਾ ਹਮੇਸ਼ਾ ਸਿੱਖ ਵਾਸਤੇ ਇਹ ਆ ਕਿ ਗੁਰਸਿੱਖ ਨੂੰ ਹਮੇਸ਼ਾ ਆਪਣੀ ਦਹਾਂ ਨੌਂ ਦੀ ਕਿਰਤ ਕਮਾਈ ਤੋਂ ਦਸਵੰਧ ਕੱਢਣਾ ਚਾਹੀਦਾ ਅਤੇ ਵੱਧ ਤੋਂ ਵੱਧ ਜਿੱਥੇ ਵੀ ਕਰੇ ਕੋਈ ਲੋੜਵੰਦ ਪਰਿਵਾਰ ਹੁੰਦਾ ਹੈ, ਜਿਹਨੂੰ ਕੋਈ।